ਬੀਤੀ ਰਾਤ ਬਟਾਲਾ ਸ਼ਹਿਰ ਦੇ ਜਲੰਧਰ ਰੋਡ ਤੇ ਪੰਜਾਬ ਫਾਈਨੈਂਸ ਦੇ ਇੱਕ ਬੰਦ ਦਫ਼ਤਰ ਤੇ ਫਾਇਰਿੰਗ ਕੀਤੀ ਗਈ ਸੀ ਬਟਾਲਾ ਪੁਲਿਸ ਨੂੰ ਸੂਚਨਾ ਮਿਲਣ ਉਪਰੰਤ ਤੁਰੰਤ ਕਾਰਵਾਈ ਕਰਦੇ ਮਕਦਮਾ ਦਰਜ ਕੀਤਾ ਗਿਆ ਪੁਲਿਸ ਪਾਰਟੀ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਗਈ ਤੇ ਮੌਕੇ ਤੋਂ 5 ਚਲੇ ਹੋਏ ਖੋਲ ਬਰਾਮਦ ਕੀਤੇ ਗਏ ਦੋਸ਼ੀਆਂ ਨੂੰ ਟ੍ਰੇਸ ਕਰਨ ਲਈ ਬਟਾਲਾ ਦੀ ਪੂਰੀ ਟੀਮ ਵੱਲੋਂ ਮਿਹਨਤ ਨਾਲ ਕੰਮ ਕੀਤਾ ਗਿਆ ਟ੍ਰੇਸ ਕਰਦੇ ਹੋਏ ਤਿੰਨ આરોપીਆਂ ਨੂੰ 24 ਘੰਟੇ ਦੇ ਅੰਦਰ-ਅੰਦਰ ਟ੍ਰੇਸ ਕਰਕੇ ਵਾਰਦਾਤ ਕਰਨ ਵਾਲੇ ਤਿੰਨਾਂ આરોપીਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਇਹ ਤਿੰਨਾਂ આરોપીਾਂ ਦੀ ਉਮਰ 20 ਤੋਂ 22 ਸਾਲ ਹੈ ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ 22 ਤਰੀਕ ਜਨਵਰੀ 2024 ਦੇ ਵਿੱਚ ਜਲੰਧਰ ਰੋਡ ਤੇ ਇੱਕ ਫਾਈਨਾਂਸ ਕੰਪਨੀ ਹੈਗਾ ਪੰਜਾਬ ਫਾਈਨਾਂਸ ਕੰਪਨੀ ਨਾਦੇ ਉਹਦੇ ਵਿੱਚ ਰਾਤੀ 1:58 ਮਿੰਟ ਇੱਕ ਨੌਜਵਾਨ ਆਉਂਦਾ ਨੇ ਔਰ ਇਨੇ ক্লোਜ਼ ਸ਼ਟਰ ਦੇ ਉੱਤੇ ਪੰਜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕਾਲ ਆਉਂਦੀ ਏ ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਇੱਕ ਗੈਂਗਸਟਰ ਕਹਿੰਦੇ ਨੇ ਔਰ 50 ਲੱਖ ਰੁਪਏ ਦਾ ਉਹਨੇ ਫਿਰੋਤੀ ਮੰਗਦੇ ਆ ਤਾਂ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਉਹ ਅਗਲੇ ਦਿਨ ਸਵੇਰ ਮਤਲਬ 22 ਤਰੀਕ ਸਵੇਰੇ ਅਰਾਊਂਡ 10:30 ਜੋ ਪੁਲਿਸ ਨੂੰ ਰਿਪੋਰਟ ਹੁੰਦੀ ਏ ਕਿ ਇਦਾਂ ਦੀ ਕੋਈ ਵਾਰਦਾਤ ਹੋਈ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਜੋ ਬਣਾ ਕੇ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਆਪਣੇ ਐਸਪੀ ਡੀ ਹੈਗੇ ਅ ਮਿਸਟਰ ਗੁਰਪ੍ਰੀਤ ਸਿੰਘ ਨਾਲ ਹੀ ਡੀਐਸਪੀ ਸਿਟੀ ਐਸਐਚਓ ਸਿਟੀ ਐਂਡ ਜੋ ਸੀਆਈਏ ਦੇ ਟੀਮਸ ਹੈਗੇ ਉਹਨਾਂ ਨੇ ਟੈਕਨੀਕਲ ਤੌਰ ਤੇ ਔਰ ਨਾਲ ਹੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਤੇ ਉਹਨੇ ਤਿੰਨ ਜੋ ਸਿਗੇ ਉਦੇਸ਼ਿਤ ਵਾਰਦਾਤ ਦੇ ਵਿੱਚ ਇਨਵੋਲਡ ਸਿਗੇ ਤਿੰਨ ਮੁੰਡੇ ਜਿਨ੍ਹਾਂ ਨੇ ਸਾਨੂੰ ਉੱਥੇ ਕੈਮਰੇ ਤੇ ਵੀ ਪਤਾ ਚੱਲਦਾ ਕਿ ਤਿੰਨ ਮੁੰਡੇ ਆਏ ਸਿਗੇ ਉੱਥੇ ਉਹ ਤਿੰਨਾਂ ਨੂੰ ਅਸੀਂ ਟਰੇਸ ਵੀ ਕਰਤੇ ਔਰ ਉਹਦੇ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਉਹਨਾਂ ਦਾ ਨਾਮ ਹੈਗਾ ਇੱਕ ਸਰਤਾਜ ਸਿੰਘ ਔਰ ਇੱਕ ਸੌਰਵ ਔਰ ਨਤੀਜਾ ਹੈਗਾ ਜਸ਼ਨਪ੍ਰੀਤ ਸਿੰਘ ਤੋਂ ਇਹ ਤਿੰਨਾਂ ਤੋਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਇਹਨੇ ਪੁਲਿਸ ਰਿਮਾਂਡ ਵਾਸਤੇ ਵੀ ਰਿਕੁਐਸਟ ਕੀਤੀ ਹੈਗੀ ਹੈ ਇਹਨਾਂ ਦੇ ਵਿੱਚ ਇੱਕ ਚੀਜ਼ ਜੋ ਸਾਹਮਣੇ ਆਈ ਹੋਈ ਹੈ ਉਹ ਇਹ ਹੈ ਕਿ ਜੋ ਸਰਤਾਜ ਸਿੰਘ ਹੈ ਜਿਨ੍ਹਾਂ ਨੇ ਗੋਲੀ ਮਾਰੀ ਸੀਗੀ ਉਹਨੇ ਇੱਕ ਨਜਾਇਜ਼ ਅਸਲਾ ਉਦੇ ਰਹੀ ਬੱਤੀਬੋਰ ਦੀ ਇੱਕ ਅਸਲਾ ਸੀਗਾ ਉਹਦੇ ਨਾਲ ਇਹਨਾਂ ਨੇ ਡਰਾਵਾ ਦੇਣ ਨੂੰ ਉਹਨੇ ਫਾਇਰਿੰਗ ਕੀਤੀ ਸੀ ਉਹਨਾਂ ਦੀ ਦੁਕਾਨ ਦੇ ਸਾਹਮਣੇ ਔਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ ਕਪੂਰਥਲੇ ਪੁਲਿਸ ਦੇ ਵਿੱਚੋਂ ਤਨਾਥ ਹੈਗਾ ਜਦੋਂ ਇਹ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਦੇ ਉੱਤੇ ਇਹ ਚੀਜ਼ ਸਾਹਮਣੇ ਆਈ ਹੈ ਉਹਨਾਂ ਨੂੰ ਪੈਸੇ ਦੀ ਦਿੱਕਤ ਸੀ ਉਹਦੇ ਨਾਲ ਹੀ ਜੋ ਇਹਨਾਂ ਦਾ ਸਾਥੀ ਹੈਗਾ ਇਸ ਕ੍ਰਾਈਮ ਦੇ ਵਿੱਚ ਇੱਕ ਸੌਰਵ ਹੈ ਉਹ ਜਿਹੜੀ ਫਾਈਨਾਂਸ ਕੰਪਨੀ ਹੈਗੀ ਆ ਪੰਜਾਬ ਫਾਈਨਾਂਸ ਕੰਪਨੀ ਹੈ ਉਹਦੇ ਨਾਲ ਦੀ ਇੱਕ ਦੁਕਾਨ ਹੈਗਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਕੱਪੜੇ ਦੀ ਦੁਕਾਨ ਸੀਗਾ ਉਹਦੇ ਵਿੱਚ ਕੰਮ ਕਰਦਾ ਸੀ ਉਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਕੋਲ ਪੈਸੇ ਜ਼ਿਆਦਾ ਹੈਗੇ ਔਰ ਇਹ ਦੋਵੇਂ ਜੋ ਹੈਗੇ ਸੌਰਵ ਔਰ ਸਰਤਾਜ ਦੋਵੇਂ ਹੀ ਦੇ ਆਰ ਇਨ ਦੇ 20ਸ ਅਰਲੀ 20ਸ ਉਹਨਾਂ ਦੇ 22 ਤੋਂ 23 ਸਾਲ ਉਮਰ ਹੈਗੀ ਆ ਦੋਵਾਂ ਦੀ ਤਾਂ ਉਹਨਾਂ ਨੂੰ ਦੋਵਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਹਨੂੰ ਲੱਗਿਆ ਕਿ ਸ਼ਾਇਦ ਅਗਰ ਅਸੀਂ ਇਹ ਕਰਦੇ ਹਾਂ ਤਾਂ ਫਿਰ ਸਾਨੂੰ ਆਸਾਨੀ से ਪੈਸੇ ਮਿਲ ਜਾਣਗੇ ਇਹਦੇ ਕਰਕੇ ਉਹ ਪਲਾਨ ਕਰਕੇ ਉਹਨੇ ਉਸ ਦੁਕਾਨ ਦੇ ਉੱਤੇ ਫਾਇਰ ਕੀਤਾ ਔਰ ਸਰਤਾਜ ਦਾ ਇੱਕ ਜੋ ਰਿਲੇਟਿਵ ਹੈ ਉਹ ਕੈਨੇਡਾ ਗਿਆ ਹੋਇਆ ਉਹਨਾਂ ਦਾ ਮੈਨਾ ਹੋਇਆ ਉਹਨਾਂ ਦੇ ਮਦਦ ਨਾਲ ਇੰਨੇ ਉਹਨਾਂ ਦਾ ਇੱਕ ਦੋਸਤ ਦਿਪਿੰਦਰ ਸਿੰਘ ਉਨ੍ਹਾਂ ਨਾਲ ਗੱਲ ਕਰਾ ਕੇ ਬਾਹਰ ਤੋਂ ਇਹਨਾਂ ਨੂੰ ਫੋਨ ਕਰਵਾਇਆ ਜੋ ਪੰਜਾਬ ਫਾਈਨਾਂਸ ਕੰਪਨੀ ਦਾ ਓਨਰ ਸੀਗਾ ਉਹਨਾਂ ਨੂੰ ਫੋਨ ਕਰਵਾਇਆ ਔਰ ਉਹਨਾਂ ਤੋਂ ਇਹਨਾਂ ਨੇ ਫਰੋਤੀ ਮੰਗਾਈ ਔਰ ਫਾਈਨਲੀ ਇਹ ਸਾਰੇ ਚੀਜ਼ੇ ਜਦੋਂ ਸਾਨੂੰ ਪਤਾ ਚੱਲਿਆ ਕਿ ਟੀਮ ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਹੀ ਪ੍ਰੋਫੈਸ਼ਨਲੀ ਉਹਨਾਂ ਨੇ ਕੰਮ ਕੀਤੀ ਟੈਕਨੀਕਲ ਬੇਸਿਸ ਦੇ ਉੱਤੇ 24 ਘੰਟੇ ਦੇ ਅੰਦਰ ਅੰਦਰ ਇਹ ਜੋ ਸਨਸਨੀ ਇੱਕ ਕ੍ਰਾਈਮ ਹੋਇਆ ਸੀਗਾ ਉਹਨਾਂ ਨੂੰ ਟ੍ਰੇਸ ਵੀ ਕੀਤਾ ਔਰ ਅਰੈਸਟ ਵੀ ਕੀਤੀ ਹੈ ਜੀ ਥੈਂਕ ਯੂ ਗੁਰਪ੍ਰੀਤ ਸਿੰਘ ਅਬਲੌਡ ਬੈਠਾ ਹੈ ਦਿਪਿੰਦਰ ਇਜ਼ ਅਬਲੌਡ US US based he will be he will be nominated kyunki a cheez jo jab do inna de puchgich de vich aayi hui hai sanu jo pata si wo ehi siga ki sanu eh pata hai ki jinna ne itthe vardat kiti hai physically jo sade kol hai gaye unna de bare pata chalya si hun unna de puchgich de vich preliminary de vich eh cheez aamne aayi hai they will also be nominated in the file jashanpreet inade naal gaya siga ji jadon oh inne firing kiti si us vele tino ek active wale ke ਜੋ ਸੌਰਵ ਦਾ ਐਕਟੀਵਾ ਹੈਗਾ ਉਹਦੇ ਉੱਤੇ ਬੈ ਕੇ ਤੀਨੋ ਚਲੇ ਗਏ ਸੀ ਕ੍ਰੇਟਾ ਕਾਰ ਜਿਹੜੀ ਆਪਾਂ ਫਰੀ ਹੋਏਗਾ ਕ੍ਰੇਟਾ ਕਾਰ ਇਜ਼ ਜਸ਼ਨਪ੍ਰੀਤ ਜਸ਼ਨਪ੍ਰੀਤ ਦਾ ਗੱਡੀ ਹੈਗਾ ਇਹਨੇ ਫਿਰ ਹਾਂਜੀ ਇਹਨਾਂ ਨੂੰ ਕੋਈ ਕੇਸਰ ਜਾ ਕੇ ਜੀ ਇਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੋ ਹਲੇ ਵੀ ਡੈਫੀਨਿਟਲੀ देयर ਕੁਡ ਬੀ ਬਟ ਅਸੀਂ ਹਲੇ ਵੈਰੀਫਾਈ ਕਰ ਰਹੇ ਜਦੋਂ ਸਾਡੇ ਕੋਲ ਡਿਟੇਲਸ ਆਣਗੇ ਤੋ ਉਹ ਵੀ ਸ਼ੇਅਰ ਹੋਏਗਾ ਇਹਨੇ ਮਦਈ ਦੇ ਕਹਿਣ ਦੇ ਮੁਤਾਬਿਕ ਹੈਗਾ ਉਹ ਉਹ ਕਿਸੇ ਦਾ ਨਾਲ ਲੈ ਰਹੀ ਸੀ ਜੀ ਲੇਕਿਨ ਉਹਦਾ ਰਿਕਾਰਡਿੰਗ ਵਗੈਰਾ ਸਾਡੇ ਕੋਲ ਨਹੀਂ ਹੈ ਬਟ ਜ਼ਰੂਰ ਇਹਨਾਂ ਨੇ ਉਹਦੇ ਤੇ ਯੂਜ਼ ਕੀਤਾ ਹੈਗਾ ਜੀ ਵੈਪਨ ਦਾ ਸਤਨਾਮ ਸਿੰਘ ਜੋ ਇਹਨਾਂ ਦਾ ਰਿਲੇਟਿਵ ਨੇ ਜੋ ਇਹ ਬਾਹਰ ਗਿਆ ਹੋਇਆ ਹੈ ਯੂਐਸਏ ਉਹਨੇ ਸਰਤਾਜ ਨੂੰ ਫੜਾਏ ਸੀਗੇ ਉਹ ਹਲੇ ਅਸੀਂ ਉਹਨਾਂ ਦਾ ਵੈਰੀਫਾਈ ਕਰ ਰਹੇ ਪਿੱਛੇ ਉਹ ਇੰਪੋਰਟਡ ਵੈਪਨ ਲੱਗਦਾ ਜੀ ਵੈਰੀ ਹਾਈ ਕੁਆਲਿਟੀ ਵੈਪਨ ਤੁਸੀਂ ਵੇਖ ਸਕਦੇ ਹੋ ਉਹਦਾ ਅਸੀਂ ਪਿੱਛੋਂ ਚੈੱਕ ਕਰ ਰਹੇ ਹੈਗੇ ਹੋ ਸਕਦਾ ਇਹ ਕਿਸੇ ਦਾ ਲਾਇਸੈਂਸ ਹੀ ਹਥਿਆਰ ਵੀ ਹੋ ਸਕਦਾ ਕੋਈ ਕਿਥੇ ਉਹ ਗੁੰਮ ਹੋ ਚੁੱਕਾ ਹੋ ਸਕਦਾ ਤੋਂ ਉਹਦਾ ਵੈਰੀਫਾਈ ਅਸੀਂ ਕਰ ਰਹੇ ਹੈਗੇ ਪਿੱਛੋਂ ਕਹਾਂ ਸੇ ਇਹ ਵੈਪਨ ਆਈ ਹੋਈ ਹੈ ਅੱਜ ਥੈਂਕ ਯੂ ਐਸਐਮਜ਼ेड ਨਿਊਜ਼ ਦੇ ਲਈ ਗੁਰਦਾਸਪੁਰ ਤੋਂ ਲਖੀਦ ਰਿਪੋਰਟ